ਪਿਛਲੇ ਦਿਨੀ ਪਏ ਮੀਂਹ ਦੇ ਕਾਰਨ ਕੋਟਕਪੂਰਾ ਦੇ ਇਲਾਕੇ ਹਰਨਾਮਪੁਰਾ ਦੇ ਵਿਖੇ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗਣ ਦੇ ਕਾਰਨ ਭਾਰੀ ਨੁਕਸਾਨ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕਿ ਇੱਕ ਪੈਂਹਠ ਸਾਲਾ ਵਿਅਕਤੀ ਘਰ ਦੀ ਛੱਤ ਡਿੱਗਣ ਦੇ ਕਾਰਨ ਗੰਭੀਰ ਜ਼ਖਮੀ ਹੋ ਗਿਆ। ਘਰ ਦੇ ਪਰਿਵਾਰਕ ਮੈਂਬਰ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਮਦਦ ਦੀ ਅਪੀਲ ਕੀਤੀ ਸੀ। ਇੰਡੀਆ ਨਿਊਜ਼ ਦੇ ਵੱਲੋਂ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਦਿਖਾਇਆ ਗਿਆ। ਇਸ ਖਬਰ ਦਾ ਅਸਰ ਵੀ ਹੋਇਆ ਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਉਸ ਗਰੀਬ ਵਿਅਕਤੀ ਦੇ ਨੁਕਸਾਨੇ ਗਏ ਘਰ ਦਾ ਮੁਆਇਨਾ ਕਰਨ ਦੇ ਲਈ ਪਹੁੰਚੇ ਅਤੇ ਹਰ ਤਰ੍ਹਾਂ ਦੀ ਸਹਾਇਤਾ ਦਿੱਤੀ ਹੈ। ਪਰਿਵਾਰ ਦੀ ਮਦਦ ਅਤੇ ਸਹਾਇਤਾ ਦੇਣ ਦਾ ਵੀ ਐਲਾਨ ਕੀਤਾ ਹੈ।
ਅਹ ਬਾਅਦ ਸਰਦਾਰ ਕਰਤਾਰ ਸਿੰਘ ਹੋਰਾਂ ਦੇ ਉੱਪਰ ਡਿੱਗ ਪਈ ਸੀ ਛੱਤ, ਉਹ ਬਬਲੂ ਦੇ ਚਾਚਾ ਜੀ ਹੈ। ਸੋ ਮੈਂ ਫਿਰ ਉਦੋਂ ਹੀ ਬਬਲੂ ਨਾਲ ਗੱਲ ਕੀਤੀ ਸੀ। ਅੱਜ ਇੱਥੇ ਮੈਂ ਉਹਨਾਂ ਦਾ ਪਤਾ ਲੈ ਕੇ ਅ, ਆਇਆ ਤੇ ਠੀਕ ਨੇ ਉਹ ਬਿਲਕੁਲ, ਤੇ ਜਿਹੜੀ ਹੈ ਛੱਤ ਹੈ ਉਹਨਾਂ ਦੀ ਉਹ ਸਰਕਾਰ ਵੱਲੋਂ ਰਿਪੇਅਰ ਕਰਾ ਕੇ ਦੇਵਾਂਗੇ, ਸਰਕਾਰ ਵੱਲੋਂ ਰਿਪੇਅਰ ਕਰਾ ਕੇ ਦੇਵਾਂਗੇ ਛੱਤ ਉਹਦੀ ਪੂਰੀ ਪ੍ਰੋਪਰ ਵਧੀਆ ਵਧੀਆ ਬਣਾ ਕੇ ਦੇਵਾਂਗੇ। ਔਰ ਕੁਝ ਰਜਿਸਟਰੀਆਂ ਦੀ ਵੀ ਪ੍ਰੋਬਲਮ ਹੈ, ਉਹ ਮੈਂ ਡਿਪਟੀ ਕਮਿਸ਼ਨਰ Faridkot ਨਾਲ ਡਿਸਕਸ ਕਰਕੇ ਉਹ ਉਹ ਵੀ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗਾ। ਤੇ ਬੜੀ ਬੱਚਤ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਹ ਹੁਣ ਜਿਹੜੀਆਂ ਬਰਸਾਤਾਂ ਹੁੰਦੀਆਂ ਨਾ, ਤੇ ਇਹ- ਇਹਨਾਂ ਦਿਨਾਂ ਦੇ ਵਿੱਚ ਆਪਣੇ ਪਰਨਾਲੇ ਆਪਾਂ ਸਾਫ਼ ਕਰ ਲਿਆ ਕਰੀਏ ਤਾਂ ਕਿ ਉੱਤੇ ਪਾਣੀ ਨਾ ਖੜੇ। ਤੇ ਬਾਕੀ ਜਿਹੜੇ ਜਿਹੜੇ ਜਿੱਥੇ ਦੇ ਜਿਸ ਤਰ੍ਹਾਂ ਦੀ ਲੋੜ ਹੈ, ਗੁਰੂ ਸਾਹਿਬ ਨੇ ਆਪਾਂ ਨੂੰ ਸਮਰੱਥ ਬਣਾਇਆ ਤੇ ਆਪਾਂ ਉੱਥੇ ਮਦਦ ਕਰਨ ਵਾਸਤੇ ਤਿਆਰ ਹਾਂ।
ਸਰ, ਸ਼ਹਿਰ ਦੇ
ਵੀ, ਅਹ, ਜਿਹੜੀ ਜਿਨ੍ਹਾਂ ਕੋਲ ਤਾਂ ਰਜਿਸਟਰੀਆਂ ਹੈਗੀਆਂ, ਉਹਨਾਂ ਦਾ ਮਿਊਨਿਸਪਲ ਕਮੇਟੀ ਅਪਲਾਈ ਕਰ ਸਕਦੇ, ਉਹਨਾਂ ਨੂੰ ਰਿਪੇਅਰ ਵਾਸਤੇ ਗ੍ਰਾਂਟ ਮਿਲ ਜਾਂਦੀ ਹੈ। ਤੇ ਜਿਹੜੇ ਅਹ, ਬਿਲਕੁਲ ਅਸਮਰੱਥ ਨੇ, ਉਹ ਤੁਸੀਂ ਮੈਨੂੰ ਦੱਸ ਦਿਓ, ਉਹਨਾਂ ਵਾਸਤੇ ਆਪਾਂ ਇੰਤਜ਼ਾਮ ਕਰ ਲਾਂਗੇ।